ਰਾਮਕਲੀ ਮਹੱਲਾ ਪੰਜਵਾਂ। ਕਾਹੂ ਬਿਹਾਵੈ ਰੰਗ ਰਸ ਰੂਪ, ਕਾਹੂ ਬਿਹਾਵੈ ਮਾਏ ਬਾਪ ਪੂਤ। ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਰਾਮਕਲੀ ਦੇ ਵਿੱਚ 613 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਕਾਹੂ ਕਹਿੰਦੇ ਨੇ ਕਿਸੇ ਮਨੁੱਖ ਦੀ, ਬਿਹਾਵੈ ਉਮਰ ਬੀਤਦੀ ਹੈ, ਰੰਗ ਰਸ ਰੂਪ ਦੁਨੀਆ ਦੇ ਰੰਗ ਤਮਾਸ਼ਿਆਂ ਦੇ ਵਿੱਚ, ਰਸ ਪਦਾਰਥਾਂ ਦੇ ਵਿੱਚ, ਰੂਪ ਸੋਹਣੇ ਰੂਪਾਂ ਦੇ ਵਿੱਚ। ਕਾਹੂ ਬਿਹਾਵੈ ਤੇ ਕਿਸੇ ਮਨੁੱਖ ਦੀ ਉਮਰ ਬੀਤਦੀ ਹੈ, ਮਾਏ ਬਾਪ ਪੂਤ, ਮਾਤਾ ਪਿਤਾ ਔਰ ਪੁੱਤਰਾਂ ਦੇ ਮੋਹ ਦੇ ਵਿੱਚ। ਕਾਹੂ ਬਿਹਾਵੈ ਰਾਜ ਮਿਲਖ ਬਾਪਾਰਾ, ਸੰਤ ਬਿਹਾਵੈ ਹਰ ਨਾਮ ਆਧਾਰਾ। ਕਾਹੂ ਬਿਹਾਵੈ ਕਿਸੇ ਦੀ ਉਮਰ ਬੀਤਦੀ ਹੈ, ਰਾਜ ਮਿਲਖ, ਮਿਲਖ ਕਹਿੰਦੇ ਨੇ ਭੂਏ ਦੀ ਮਾਲਕੀ, ਵਪਾਰਾ ਤੇ ਕਿਸੇ ਦੀ ਉਮਰ ਬੀਤਦੀ ਹੈ ਵਪਾਰ ਦੇ ਵਿੱਚ। ਸੰਤ ਬਿਹਾਵੈ, ਸੰਤ ਦੀ ਉਮਰ ਲੰਘਦੀ ਹੈ ਹਰ ਨਾਮ, ਪਰਮਾਤਮਾ ਦੇ ਨਾਮ, ਆਧਾਰਾ ਆਸਰੇ ਦੇ ਨਾਲ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਭਾਵੇਂ ਪਰਮਾਤਮਾ ਹੀ ਹਰੇਕ ਜੀਵ ਦਾ ਮਾਲਕ ਹੈ, ਫਿਰ ਵੀ ਕਿਸੇ ਮਨੁੱਖ ਦੀ ਉਮਰ ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ, ਦੁਨੀਆ ਦੇ ਸੋਹਣੇ ਰੂਪਾਂ ਅਤੇ ਪਦਾਰਥਾਂ ਦੇ ਰਸਾਂ ਸਵਾਦਾਂ ਵਿੱਚ ਬੀਤ ਰਹੀ ਹੈ। ਕਿਸੇ ਦੀ ਉਮਰ ਮਾਂ ਪਿਓ ਪੁੱਤਰ ਆਦਿਕ ਪਰਿਵਾਰ ਦੇ ਮੋਹ ਵਿੱਚ ਗੁਜ਼ਰ ਰਹੀ ਹੈ। ਕਿਸੇ ਮਨੁੱਖ ਦੀ ਉਮਰ ਰਾਜ ਮਾਣਨ, ਭੂਏ ਦੀ ਮਾਲਕੀ, ਵਪਾਰ ਆਦਿਕ ਕਰਨ ਵਿੱਚ ਲੰਘ ਰਹੀ ਹੈ। ਹੇ ਭਾਈ, ਸਿਰਫ ਸੰਤ ਦੀ ਉਮਰ ਪਰਮਾਤਮਾ ਦੇ ਨਾਮ ਦੇ ਆਸਰੇ ਬੀਤਦੀ ਗੁਜ਼ਰਦੀ ਹੈ।
ਰਚਨਾ ਸਾਚ ਬਨੀ, ਸਭ ਕਾ ਏਕ ਧਨੀ। ਰਹਾਉ। ਰਚਨਾ ਕਹਿੰਦੇ ਨੇ ਸ੍ਰਿਸ਼ਟੀ ਨੂੰ, ਸਾਚ ਸਦਾ ਕਾਇਮ ਰਹਿਣ ਵਾਲਾ ਪ੍ਰਭੂ, ਬਨੀ ਪੈਦਾ ਕੀਤੀ ਹੋਈ, ਸਭ ਕਾ ਏਕ ਧਨੀ, ਧਨੀ ਕਹਿੰਦੇ ਨੇ ਮਾਲਕ ਨੂੰ, ਸਭ ਕਾ ਹਰੇਕ ਜੀਵ ਦਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ। ਇਹ ਸਾਰੀ ਸ੍ਰਿਸ਼ਟੀ ਉਸੇ ਦੀ ਹੀ ਪੈਦਾ ਕੀਤੀ ਹੋਈ ਹੈ। ਇੱਕ ਉਹੀ ਹਰੇਕ ਜੀਵ ਦਾ ਮਾਲਕ ਹੈ। ਕਾਹੂ ਬਿਹਾਵੈ ਵੇਦ ਅਰ ਬਾਦ, ਕਾਹੂ ਬਿਹਾਵੈ ਰਸਨਾ ਸਾਦ। ਕਾਹੂ ਬਿਹਾਵੈ ਕਿਸੇ ਦੀ ਉਮਰ ਬੀਤਦੀ ਹੈ, ਵੇਦ ਅਰ ਬਾਦ, ਵੇਦ ਆਦਿਕ ਧਾਰਮਿਕ ਪੁਸਤਕਾਂ ਪੜ੍ਹਨ ਵਿੱਚ, ਅਰ ਅਤੇ, ਬਾਦ ਚਰਚਾ ਵਿੱਚ, ਬਹਿਸ ਵਿੱਚ। ਕਾਹੂ ਬਿਹਾਵੈ ਰਸਨਾ ਸਾਦ, ਤੇ ਕਿਸੇ ਦੀ ਉਮਰ ਬੀਤਦੀ ਹੈ ਰਸਨਾ ਸਾਦ ਜੀਭ ਦੇ ਸਵਾਦ ਵਿੱਚ। ਕਾਹੂ ਬਿਹਾਵੈ ਲਪਟ ਸੰਗ ਨਾਰੀ, ਸੰਤ ਰਚੇ ਕੇਵਲ ਨਾਮ ਮੁਰਾਰੀ। ਕਾਹੂ ਬਿਹਾਵੈ ਕਿਸੇ ਦੀ ਉਮਰ ਬੀਤਦੀ ਹੈ, ਲਪਟ ਸੰਗ ਨਾਰੀ, ਲਪਟ ਲਪਟ ਕੇ ਚਿੰਬੜ ਕੇ, ਸੰਗ ਨਾਲ, ਨਾਰੀ ਇਸਤਰੀ। ਸੰਤ ਰਚੇ ਕੇਵਲ ਨਾਮ ਮੁਰਾਰੀ। ਸੰਤ ਜਨ ਗੁਰੂ ਦੀ ਸੰਗਤ ਕਰਨ ਵਾਲੇ, ਪਰਮਾਤਮਾ ਦਾ ਨਾਮ ਸਿਮਰਨ ਵਾਲੇ, ਰਚੇ ਮਸਤ ਰਹਿੰਦੇ ਹਨ, ਕੇਵਲ ਸਿਰਫ, ਮੁਰਾਰੀ ਪਰਮਾਤਮਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਕਿਸੇ ਮਨੁੱਖ ਦੀ ਉਮਰ ਵੇਦ ਆਦਿਕ ਧਾਰਮਿਕ ਪੁਸਤਕ ਪੜ੍ਹਨ ਅਤੇ ਧਾਰਮਿਕ ਚਰਚਾ ਵਿੱਚ ਗੁਜ਼ਰ ਰਹੀ ਹੈ। ਕਿਸੇ ਮਨੁੱਖ ਦੀ ਜ਼ਿੰਦਗੀ ਜੀਭ ਦੇ ਸਵਾਦ ਵਿੱਚ ਬੀਤ ਰਹੀ ਹੈ।
ਕਿਸੇ ਦੀ ਉਮਰ ਇਸਤਰੀ ਨਾਲ ਕਾਮ ਪੂਰਤੀ ਵਿੱਚ ਲੰਘਦੀ ਹੈ। ਹੇ ਭਾਈ, ਸੰਤ ਹੀ ਸਿਰਫ ਪਰਮਾਤਮਾ ਦੇ ਨਾਮ ਵਿੱਚ ਮਸਤ ਰਹਿੰਦੇ ਹਨ। ਕਾਹੂ ਬਿਹਾਵੈ ਖੇਲਤ ਜੂਆ, ਕਾਹੂ ਬਿਹਾਵੈ ਅਮਲੀ ਹੁਆ। ਕਿਸੇ ਦੀ ਉਮਰ ਖੇਲਤ ਜੂਆ, ਖੇਲਤ ਕਹਿੰਦੇ ਨੇ ਖੇਡਦਿਆਂ, ਜੂਆ ਖੇਡਦਿਆਂ। ਕਾਹੂ ਬਿਹਾਵੈ, ਕਿਸੇ ਦੀ ਉਮਰ ਬੀਤਦੀ ਹੈ। ਅਮਲੀ ਹੁਆ, ਅਮਲੀ ਅਫੀਮ ਆਦਿਕ ਨਸ਼ੇ ਦਾ ਆਦੀ। ਕਾਹੂ ਬਿਹਾਵੈ ਪਰ ਦਰਬ ਚੁਰਾਏ, ਹਰ ਜਨ ਬਿਹਾਵੈ ਨਾਮ ਧਿਆਏ। ਕਾਹੂ ਬਿਹਾਵੈ, ਕਿਸੇ ਦੀ ਉਮਰ ਬੀਤਦੀ ਹੈ। ਪਰ ਦਰਬ ਪਰਾਇਆ ਧਨ, ਚੁਰਾਏ ਚੁਰਾਉਣ ਦੇ ਵਿੱਚ। ਹਰ ਜਨ ਪਰਮਾਤਮਾ ਦੇ ਜਨ, ਬਿਹਾਵੈ ਉਹਨਾਂ ਦੀ ਬੀਤਦੀ ਹੈ, ਨਾਮ ਧਿਆਏ ਪਰਮਾਤਮਾ ਦਾ ਨਾਮ ਸਿਮਰ ਕੇ। ਹੇ ਭਾਈ, ਕਿਸੇ ਮਨੁੱਖ ਦੀ ਉਮਰ ਜੂਆ ਖੇਡਦਿਆਂ ਲੰਘ ਜਾਂਦੀ ਹੈ। ਕੋਈ ਮਨੁੱਖ ਅਫੀਮ ਆਦਿ ਨਸ਼ੇ ਦਾ ਆਦੀ ਹੋ ਜਾਂਦਾ ਹੈ। ਉਸ ਦੀ ਉਮਰ ਨਸ਼ਿਆਂ ਵਿੱਚ ਹੀ ਗੁਜ਼ਰਦੀ ਹੈ। ਕਿਸੇ ਦੀ ਉਮਰ ਪਰਾਇਆ ਧਨ ਚੁਰਾਉਂਦਿਆਂ ਬੀਤਦੀ ਹੈ, ਪਰ ਪ੍ਰਭੂ ਦੇ ਭਗਤਾਂ ਦੀ ਉਮਰ ਪ੍ਰਭੂ ਦਾ ਨਾਮ ਸਿਮਰਦਿਆਂ ਗੁਜ਼ਰਦੀ ਹੈ। ਕਾਹੂ ਬਿਹਾਵੈ ਜੋਗ ਤਪ ਪੂਜਾ, ਕਾਹੂ ਰੋਗ ਸੋਗ ਭਰਮੀਜਾ। ਕਾਹੂ ਬਿਹਾਵੈ, ਕਿਸੇ ਦੀ ਉਮਰ ਬੀਤਦੀ ਹੈ। ਜੋਗ, ਜੋਗ ਦੇ ਸਾਧਨ, ਤਪ, ਕਿਸੇ ਦੀ ਉਮਰ ਤਪ ਕਰਦਿਆਂ ਦੀ ਬੀਤਦੀ ਹੈ। ਪੂਜਾ, ਕਿਸੇ ਦੀ ਉਮਰ ਪੂਜਾ ਕਰਦਿਆਂ ਦੀ ਬੀਤਦੀ ਹੈ। ਕਾਹੂ ਰੋਗ ਸੋਗ ਭਰਮੀਜਾ, ਭਰਮੀਜਾ ਕਹਿੰਦੇ ਨੇ ਭਟਕਣਾ ਦੇ ਵਿੱਚ। ਸੋਗ ਗਮ ਫਿਕਰ।
ਕਾਹੂ ਪਵਨ ਧਾਰ ਜਾਤ ਬਿਹਾਏ, ਸੰਤ ਬਿਹਾਵੈ ਕੀਰਤਨ ਗਾਏ। ਕਾਹੂ ਪਵਨ ਧਾਰ, ਪਵਨ ਧਾਰ ਪ੍ਰਾਣਾਂ ਨੂੰ ਧਾਰਨ ਵਿੱਚ, ਸਵਾਸਾਂ ਦੇ ਅਭਿਆਸ ਵਿੱਚ, ਜਾਤ ਬਿਹਾਏ ਬੀਤ ਜਾਂਦੀ ਹੈ। ਸੰਤ ਬਿਹਾਵੈ ਸੰਤਾਂ ਦੀ ਉਮਰ ਬੀਤਦੀ ਹੈ, ਕੀਰਤਨ ਗਾਏ ਪਰਮਾਤਮਾ ਦੀ ਸਿਫਤ ਸਲਾਹ ਦੇ ਕੀਰਤਨ ਦੇ ਵਿੱਚ ਬੀਤਦੀ ਹੈ। ਹੇ ਭਾਈ, ਕਿਸੇ ਮਨੁੱਖ ਦੀ ਉਮਰ ਯੋਗ ਸਾਧਨ ਕਰਦਿਆਂ, ਕਿਸੇ ਦੀ ਧੂਣੀਆਂ ਤਾਪਦਿਆਂ, ਕਿਸੇ ਦੀ ਦੇਵ ਪੂਜਾ ਕਰਦਿਆਂ ਗੁਜ਼ਰਦੀ ਹੈ। ਕਿਸੇ ਬੰਦੇ ਦੀ ਉਮਰ ਰੋਗਾਂ ਵਿੱਚ, ਗਮਾਂ ਵਿੱਚ, ਅਨੇਕਾਂ ਭਟਕਣਾਂ ਵਿੱਚ ਬੀਤਦੀ ਹੈ। ਕਿਸੇ ਮਨੁੱਖ ਦੀ ਸਾਰੀ ਉਮਰ ਪ੍ਰਾਣਾਯਾਮ ਕਰਦਿਆਂ ਲੰਘ ਜਾਂਦੀ ਹੈ, ਪਰ ਸੰਤ ਦੀ ਉਮਰ ਗੁਜ਼ਰਦੀ ਹੈ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਿਆਂ। ਕਾਹੂ ਬਿਹਾਵੈ ਦਿਨ ਰੈਣ ਚਾਲਤ, ਕਾਹੂ ਬਿਹਾਵੈ ਸੋ ਪਿੜ ਮਾਲਤ। ਕਾਹੂ ਬਿਹਾਵੈ ਕਿਸੇ ਦੀ ਉਮਰ ਗੁਜ਼ਰਦੀ ਹੈ, ਦਿਨ ਰੈਣ ਦਿਨ ਰਾਤ, ਚਾਲਤ ਤੁਰਦਿਆਂ। ਕਾਹੂ ਬਿਹਾਵੈ ਕਿਸੇ ਦੀ ਉਮਰ ਬੀਤਦੀ ਹੈ, ਸੋ ਪਿੜ ਮਾਲਤ, ਸੋ ਪਿੜ ਉਹ ਇੱਕੋ ਟਿਕਾਣਾ, ਮਾਲਤ ਮੱਲੀ ਰੱਖਿਆ ਹੈ। ਕਾਹੂ ਬਿਹਾਵੈ ਬਾਲ ਪੜਾਵਤ, ਸੰਤ ਬਿਹਾਵੈ ਹਰ ਜਸ ਗਾਵਤ। ਕਾਹੂ ਬਿਹਾਵੈ ਕਿਸੇ ਦੀ ਉਮਰ ਗੁਜ਼ਰਦੀ ਹੈ, ਬਾਲ ਪੜਾਵਤ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ, ਮੁੰਡਿਆਂ ਨੂੰ ਪੜ੍ਹਾਉਣ ਦੇ ਵਿੱਚ। ਸੰਤ ਬਿਹਾਵੈ ਸੰਤਾਂ ਦੀ ਉਮਰ ਗੁਜ਼ਰਦੀ ਹੈ, ਹਰ ਜਸ ਗਾਵਤ ਪਰਮਾਤਮਾ ਦੇ ਗੁਣ ਗਾਉਂਦਿਆਂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਕਿਸੇ ਦੀ ਉਮਰ ਬੀਤਦੀ ਹੈ ਦਿਨੇ ਰਾਤ ਤੁਰਦਿਆਂ, ਪਰ ਕਿਸੇ ਦੀ ਲੰਘਦੀ ਹੈ ਇੱਕੋ ਥਾਂ ਮੱਲ ਕੇ ਬੈਠੇ ਰਿਹਾਂ। ਕਿਸੇ ਮਨੁੱਖ ਦੀ ਉਮਰ ਮੁੰਡੇ ਪੜ੍ਹਾਉਂਦਿਆਂ ਲੰਘ ਜਾਂਦੀ ਹੈ। ਸੰਤ ਦੀ ਉਮਰ ਬੀਤਦੀ ਹੈ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦਿਆਂ।
ਕਾਹੂ ਬਿਹਾਵੈ ਨਟ ਨਾਟਿਕ ਨਿਰਤੇ, ਕਾਹੂ ਬਿਹਾਵੈ ਜੀਆਂ ਇਹ ਹਿਰਤੇ। ਕਾਹੂ ਬਿਹਾਵੈ ਕਿਸੇ ਦੀ ਉਮਰ ਗੁਜ਼ਰਦੀ ਹੈ, ਨਟ ਨਾਟਿਕ ਨਿਰਤੇ, ਜ਼ਿੰਦਗੀ ਦੇ ਨਟਾਂ ਦੇ ਨਾਟਕ ਕਰਦਿਆਂ, ਨਿਰਤੇ ਨਾਚ ਕਰਦਿਆਂ। ਕਾਹੂ ਬਿਹਾਵੈ ਕਿਸੇ ਦੀ ਉਮਰ ਗੁਜ਼ਰਦੀ ਹੈ, ਜੀਆਂ ਇਹ ਹਿਰਤੇ, ਜੀਆਂ ਹਿਰਤੇ ਜੀਵਾਂ ਨੂੰ ਚੁਰਾਉਂਦਿਆਂ, ਲੋਕਾਂ ਨਾਲ ਮਾਲ ਖੋਹੰਦਿਆਂ, ਡਾਕੇ ਮਾਰਦਿਆਂ। ਕਾਹੂ ਬਿਹਾਵੈ ਰਾਜ ਮਹਿ ਡਰਤੇ, ਸੰਤ ਬਿਹਾਵੈ ਹਰ ਜਸ ਕਰਤੇ। ਕਾਹੂ ਬਿਹਾਵੈ ਕਿਸੇ ਦੀ ਉਮਰ ਗੁਜ਼ਰਦੀ ਹੈ, ਰਾਜ ਮਹਿ ਡਰਤੇ, ਰਾਜ ਮਹਿ ਰਾਜ ਆਦਿ ਦੇ ਕੰਮਾਂ ਵਿੱਚ, ਡਰਤੇ ਡਰਦਿਆਂ। ਸੰਤ ਬਿਹਾਵੈ ਸੰਤ ਦੀ ਉਮਰ ਗੁਜ਼ਰਦੀ ਹੈ, ਹਰ ਜਸ ਕਰਤੇ ਪਰਮਾਤਮਾ ਦਾ ਜਸ ਕਰਦਿਆਂ ਗੁਜ਼ਰ ਜਾਂਦੀ ਹੈ। ਹੇ ਭਾਈ, ਕਿਸੇ ਮਨੁੱਖ ਦੀ ਜ਼ਿੰਦਗੀ ਨਟਾਂ ਵਾਲੇ ਨਾਟਕ ਅਤੇ ਨਾਚ ਕਰਦਿਆਂ ਗੁਜ਼ਰਦੀ ਹੈ। ਕਿਸੇ ਮਨੁੱਖ ਦੀ ਇਹ ਉਮਰ ਡਾਕੇ ਮਾਰਦਿਆਂ ਲੰਘ ਜਾਂਦੀ ਹੈ। ਕਿਸੇ ਮਨੁੱਖ ਦੀ ਜ਼ਿੰਦਗੀ ਰਾਜ ਦਰਬਾਰ ਵਿੱਚ ਰਹਿ ਕੇ ਥਰ-ਥਰ ਕੰਬਦਿਆਂ ਹੀ ਗੁਜ਼ਰ ਜਾਂਦੀ ਹੈ। ਸੰਤ ਦੀ ਉਮਰ ਪ੍ਰਭੂ ਦੀ ਸਿਫਤ ਸਲਾਹ ਕਰਦਿਆਂ ਲੰਘਦੀ ਹੈ। ਕਾਹੂ ਬਿਹਾਵੈ ਮਤਾ ਮਸੂਰਤ, ਕਾਹੂ ਬਿਹਾਵੈ ਸੇਵਾ ਜ਼ਰੂਰਤ। ਕਿਸੇ ਦੀ ਉਮਰ ਗੁਜ਼ਰਦੀ ਹੈ, ਮਤਾ ਕਹਿੰਦੇ ਨੇ ਸਲਾਹ ਨੂੰ, ਮਸੂਰਤ ਮਸ਼ਵਰਾ। ਕਾਹੂ ਬਿਹਾਵੈ ਸੇਵਾ ਜ਼ਰੂਰਤ, ਸੇਵਾ ਕਹਿੰਦੇ ਨੇ ਨੌਕਰੀ ਨੂੰ, ਜ਼ਰੂਰਤ ਲੋੜ। ਕਾਹੂ ਬਿਹਾਵੈ ਸੋਧਤ ਜੀਵਤ, ਸੰਤ ਬਿਹਾਵੈ ਹਰ ਰਸ ਪੀਵਤ। ਸੋਧਤ ਕਹਿੰਦੇ ਨੇ ਸੋਧਦਿਆਂ, ਖੋਜ ਭਾਲ ਕਰਦਿਆਂ। ਜੀਵਤ ਜਿਤਨਾ ਚਿਰ ਜਿਉਂਦੇ ਹਨ, ਸਾਰੀ ਉਮਰ। ਸੰਤ ਬਿਹਾਵੈ ਸੰਤ ਦੀ ਉਮਰ ਗੁਜ਼ਰਦੀ ਹੈ, ਹਰ ਰਸ ਪੀਵਤ, ਪੀਵਤ ਕਹਿੰਦੇ ਨੇ ਪੀਂਦਿਆਂ ਦੀ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਦੁਨੀਆ ਦੀਆਂ ਔਖਿਆਈਆਂ ਦੇ ਕਾਰਨ ਕਿਸੇ ਦੀ ਉਮਰ ਗਿਣਤੀਆਂ ਗਿਣਦਿਆਂ ਲੰਘ ਜਾਂਦੀ ਹੈ। ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਕਿਸੇ ਦੀ ਜ਼ਿੰਦਗੀ ਨੌਕਰੀ ਕਰਦਿਆਂ ਗੁਜ਼ਰ ਜਾਂਦੀ ਹੈ। ਕਿਸੇ ਮਨੁੱਖ ਦੀ ਸਾਰੀ ਉਮਰ ਖੋਜ ਭਾਲ ਕਰਦਿਆਂ ਬੀਤਦੀ ਹੈ। ਸੰਤ ਦੀ ਉਮਰ ਬੀਤਦੀ ਹੈ ਪਰਮਾਤਮਾ ਦਾ ਨਾਮ ਅੰਮ੍ਰਿਤ ਪੀਂਦਿਆਂ। ਜਿਤ ਕੋ ਲਾਇਆ ਤਿਤ ਹੀ ਲਗਨਾ, ਨਾ ਕੋ ਮੂੜ ਨਹੀਂ ਕੋ ਸਿਆਣਾ। ਜਿਤ ਜਿਸ ਕੰਮ ਦੇ ਵਿੱਚ, ਕੋ ਕੋਈ ਜੀਵ, ਤਿਤ ਹੀ ਉਸੇ ਕੰਮ ਵਿੱਚ, ਲਗਾਨਾ ਲੱਗਿਆ ਪਿਆ ਹੈ। ਨਾ ਕੋ ਮੂੜ, ਮੂੜ ਕਹਿੰਦੇ ਨੇ ਮੂਰਖ ਨੂੰ, ਨਹੀਂ ਕੋ ਸਿਆਣਾ, ਨਾ ਹੀ ਕੋਈ ਸਿਆਣਾ ਹੈ। ਕਰ ਕਿਰਪਾ ਜਿਸ ਦੇਵੈ ਨਾਉ, ਨਾਨਕ ਤਾਕੈ ਬਲ ਬਲ ਜਾਉ। ਕਰ ਕਿਰਪਾ ਜਿਸ ਉੱਤੇ ਕਿਰਪਾ ਕਰਕੇ, ਜਿਸ ਜਿਸ ਜੀਵ ਨੂੰ, ਦੇਵੈ ਨਾਉ ਆਪਣਾ ਨਾਮ ਦਿੰਦਾ ਹੈ। ਨਾਨਕ ਤਾਕੈ ਬਲ ਬਲ ਜਾਉ, ਤਾਕੈ ਉਸ ਦੇ, ਬਲ ਬਲ ਬਲਿਹਾਰ ਜਾਂਦਾ ਹੈ, ਸਦਕੇ ਜਾਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਰ ਹੇ ਭਾਈ, ਨਾ ਕੋਈ ਜੀਵ ਮੂਰਖ ਹੈ, ਨਾ ਕੋਈ ਸਿਆਣਾ ਹੈ। ਜਿਸ ਕੰਮ ਵਿੱਚ ਪਰਮਾਤਮਾ ਨੇ ਕਿਸੇ ਨੂੰ ਲਾਇਆ ਹੈ, ਉਸੇ ਵਿੱਚ ਹੀ ਉਹ ਲੱਗਿਆ ਹੋਇਆ ਹੈ। ਹੇ ਨਾਨਕ ਆਖ, ਪ੍ਰਭੂ ਮਿਹਰ ਕਰਕੇ ਜਿਸ ਮਨੁੱਖ ਨੂੰ ਆਪਣਾ ਨਾਮ ਬਖਸ਼ਦਾ ਹੈ, ਮੈਂ ਉਸ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।